ਵੱਡੀ ਖਬਰ ਇਸ ਵਕਤ ਦੀ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਦੱਸ ਦਈਏ, ਅੰਮ੍ਰਿਤਪਾਲ ਨੂੰ ਮਨਜ਼ੂਰੀ ਮਿਲ ਚੁੱਕੀ ਹੈ। ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਆਉਣਗੇ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਵਾਰਿਸ Punjab ਦੇ ਮੁਖੀ ਅੰਮ੍ਰਿਤਪਾਲ। ਲਗਾਤਾਰ ਉਹਨਾਂ ਦੇ ਵਕੀਲ ਰਾਜ ਸਿੰਘ ਖਾਲਸਾ ਔਰ ਜਿਹੜੇ ਨੌਜਵਾਨ ਵਕੀਲ ਨੇ ਇਮਾਨ ਸਿੰਘ ਖਾਰਾ ਮੁਲਾਕਾਤਾਂ ਕਰ ਰਹੇ ਸੀ ਔਰ ਤਾਜ਼ੀ ਮੁਲਾਕਾਤ ਇਮਾਨ ਸਿੰਘ ਖਾਰਾ ਨੇ ਕੀਤੀ, ਤਾਂ ਹੁਣ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਸੀ ਅਤੇ ਇਹ ਵੀ ਕਹਿ ਦਿੱਤਾ ਸੀ ਕਿ ਜੇ ਹਾਈ ਕੋਰਟ ਉਹਨਾਂ ਨੂੰ ਮਨਜ਼ੂਰੀ ਨਹੀਂ ਦਿੰਦੀ ਤਾਂ ਅਸੀਂ ਸੁਪਰੀਮ ਕੋਰਟ ਦਾ ਰੁਖ ਕਰਾਂਗੇ। ਤਾਂ ਐਨ ਆਈ ਏ ਨੇ ਜਿਹੜੀ ਜਿਹੜੀ ਨੈਸ਼ਨਲ ਇੰਟੈਲੀਜੈਂਸੀ ਜਾਂਚ ਕਰ ਰਹੀ ਹੈ ਲਗਾਤਾਰ, ਇਹ ਕਹਿ ਰਹੀ ਹੈ ਕਿ ਅੰਮ੍ਰਿਤਪਾਲ ਦੇ ਸਬੰਧ ਨੇ ਦੇਸ਼ੋਂ ਬਾਹਰਲੇ ਲੋਕਾਂ ਦੇ ਨਾਲ, ਖਾਲਿਸਤਾਨ ਦੀ ਗੱਲ ਕਰਦਾ, ਜਿਸ ਨੂੰ ਲੈ ਕੇ ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲ ਰਹੀ ਸੀ ਔਰ ਜਿਸ ਕਰਕੇ ਅੰਮ੍ਰਿਤਪਾਲ ਹੁਣ ਜੇਲ੍ਹ ਤੋਂ ਬਾਹਰ ਆਉਣਗੇ ਕਿਉਂਕਿ ਉਹਨਾਂ ਨੂੰ ਵੱਡੀ ਲੀਡ ਮਿਲੀ ਹੈ। Punjab ਦੇ ਵਿੱਚ ਸਤਾਨਵੇਂ ਹਜ਼ਾਰ ਚਾਰ ਲੱਖ ਸਤਾਨਵੇਂ ਹਜ਼ਾਰ ਕੁਛ ਵੋਟਾਂ ਮਿਲੀਆਂ ਨੇ, ਜਿਸ ਤੋਂ ਬਾਅਦ ਅੰਮ੍ਰਿਤਪਾਲ ਨੂੰ ਇੱਕ ਵੱਡੀ ਜਿੱਤ ਮਿਲੀ ਹੈ। ਅੰਮ੍ਰਿਤਪਾਲ ਨੂੰ Punjab ਦੇ ਵਿੱਚ ਸਭ ਤੋਂ ਜ਼ਿਆਦਾ ਵੋਟਾਂ ਪਈਆਂ ਨੇ, ਜਿਸ ਕਰਕੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਅਪੀਲ ਐਪਲੀਕੇਸ਼ਨ ਪਾਈ ਗਈ ਸੀ ਕਿ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਵੇ, ਪਰ ਕਾਨੂੰਨ ਦਾ ਦਾਇਰਾ ਕਹਿੰਦਾ ਕਿ ਐਨ ਐਸ ਏ ਲੱਗਿਆ ਹੋਇਆ, Punjab ਦੀ ਸਰਕਾਰ ਨੇ ਐਨ ਐਸ ਏ ਲਗਾਇਆ ਹੋਇਆ, ਤਾਂ ਕਰਕੇ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਸਕਦਾ। ਹਾਂ, ਮੈਂਬਰ ਆਫ ਪਾਰਲੀਮੈਂਟ ਦੇ ਵਜੋਂ ਉਹ ਸੰਸਦ ਦੇ ਵਿੱਚ ਸਹੁੰ ਚੁੱਕ ਸਕਦੇ ਨੇ। ਤਾਂ ਦੱਸ ਦਈਏ ਕਿ ਪੰਜ ਜੁਲਾਈ ਨੂੰ ਸਵੇਰੇ ਉਹ ਜੇਲ੍ਹ ਤੋਂ ਬਾਹਰ ਆਉਣਗੇ। ਤਕਰੀਬਨ ਇੱਕ ਜਾਂ ਦੋ ਵਜੇ ਦੇ ਵਿਚਕਾਰ ਉਹ ਜਿਹੜੇ ਸਪੀਕਰ ਨੇ ਉਹਨਾਂ ਦੇ ਚੈਂਬਰ ਦੇ ਵਿੱਚ ਸਹੁੰ ਚੁੱਕ ਸਕਦੇ ਨੇ, ਤਾਂ ਦੋਨੇ ਰਾਸ਼ਟਰਪਤੀ ਦੇ ਨਾਲ ਉਹ ਮੁਲਾਕਾਤ ਵੀ ਕਰ ਸਕਦੇ ਨੇ। ਪਰਿਵਾਰਕ ਮੈਂਬਰਾਂ ਤੋਂ ਵੀ ਇਹ ਜਿਹੜੀ ਜਾਣਕਾਰੀ ਮਿਲੀ ਹੈ ਕਿ ਤਰਸੇਮ ਸਿੰਘ ਉਹਨਾਂ ਦੇ ਪਿਤਾ ਨਾਲ ਹਾਜ਼ਰ ਰਹਿਣਗੇ। ਡਿਬਰੂਗੜ੍ਹ ਜੇਲ੍ਹ ਦਾ ਪੂਰਾ ਪ੍ਰਸ਼ਾਸਨ ਯਾਦ ਜਿਹੜਾ ਨਾਲ ਰਹੇਗਾ ਔਰ ਪੈਰਾਮਿਲਟਰੀ ਫੋਰਸ ਪੂਰੀ ਸੁਰੱਖਿਆ ਦੇ ਵਿੱਚ ਉਹਨਾਂ ਨੂੰ ਜਿਹੜਾ ਲੈ ਕੇ ਆਉਣਗੇ। ਤਾਂ ਹਾਲੇ ਇਹ ਵੀ ਸਾਹਮਣੇ ਨਹੀਂ ਆਇਆ ਕਿ ਅੰਮ੍ਰਿਤਪਾਲ ਜੇਲ੍ਹ ਰਾਹੀਂ ਬਾਹਰ ਆਉਣਗੇ, ਜਿਹੜੇ ਜੇਲ੍ਹ ਤੋਂ ਜਿਹੜੇ ਰੋਡ ਰਾਹੀਂ ਬਾਹਰ ਆਉਣਗੇ ਦਿੱਲੀ ਤੱਕ, ਜਾਂ ਫਿਰ ਜਿਹੜਾ ਫਲਾਈਟ ਦੇ ਜ਼ਰੀਏ ਉਹਨਾਂ ਨੂੰ ਦਿੱਲੀ ਲਿਆਂਦਾ ਜਾਵੇਗਾ। ਤਾਂ ਦੂਸਰੀ ਗੱਲ ਕੀਤੀ ਜਾ ਰਹੀ ਹੈ ਹੁਣ ਜਿਹੜੇ ਜਿਹੜੇ ਹੁਣ ਇੱਕ ਕਸ਼ਮੀਰ ਤੋਂ ਜਿਹੜੇ ਆਜ਼ਾਦ ਉਮੀਦਵਾਰ ਜਿੱਤੇ ਹੋਏ ਨੇ, ਉਹ ਵੀ ਦੋਨੇ ਜਾਣੇ ਆ ਰਹੇ ਨੇ। ਦੋਨੇ ਆਜ਼ਾਦ ਉਮੀਦਵਾਰ ਜੇਲ੍ਹ 'ਚ ਸੀ, ਇੱਕ ਅੰਮ੍ਰਿਤਪਾਲ, ਇੱਕ ਅਬਦੁਲ ਰਸੀਲ, ਜਿਹੜੇ ਕਸ਼ਮੀਰ ਤੋਂ ਜਿੱਤੇ ਨੇ। ਇਹਨਾਂ ਦੋਨਾਂ ਨੇ ਬਾਰਾਮੂਲਾ ਤੋਂ ਜਿੱਤੇ ਨੇ। ਇਹਨਾਂ ਦੋਨਾਂ ਦੇ ਕੇਸ ਨੇ, ਇੱਕ ਤਿਹਾੜ ਜੇਲ੍ਹ 'ਚ ਨੇ, ਇੱਕ ਡਿਬਰੂਗੜ੍ਹ ਜੇਲ੍ਹ 'ਚ ਨੇ। ਤਾਂ ਦੋਨੇ ਕੱਲ੍ਹ ਨੂੰ ਚੈਂਬਰ 'ਚ ਸਹੁੰ ਚੁੱਕਣਗੇ। ਸੈਸ਼ਨ ਖਤਮ ਹੋ ਚੁੱਕਿਆ, ਪਹਿਲਾਂ ਸਹੁੰਆਂ ਸਾਰਿਆਂ ਨੇ ਚੱਕ ਚੁੱਕੀਆਂ ਨੇ, ਦੋਨੇ ਜਾਣੇ ਰਹਿ ਰਹੇ ਸੀ। ਤਾਂ ਕੱਲ੍ਹ ਬੀਬਾ ਬਾਦਲ ਨੇ ਵੀ ਪਾਰਲੀਮੈਂਟ ਦੇ ਵਿੱਚ ਮੁੱਦਾ ਚੱਕਿਆ ਸੀ ਕਿ ਅੰਮ੍ਰਿਤਪਾਲ ਨੂੰ ਜੇਲ੍ਹ ਤੋਂ ਬਾਹਰ ਲਿਆਂਦਾ ਜਾਵੇ, ਤਾਂ ਅੱਜ ਮਨਜ਼ੂਰੀ ਦੇ ਦਿੱਤੀ ਹੈ। Punjab ਦੀ ਸਰਕਾਰ ਨੇ ਵੀ ਐਪਲੀਕੇਸ਼ਨਾਂ ਲਿਖ ਦਿੱਤੀਆਂ, ਨੋਟਿਸ ਭੇਜਿਆ ਡੀਸੀ ਅੰਮ੍ਰਿਤਸਰ ਨੂੰ ਕਿਉਂਕਿ ਉਹਨਾਂ ਦੇ ਵੱਲੋਂ ਸਾਰਾ ਕੇਸ ਚੱਲ ਰਿਹਾ। ਤਾਂ ਜਿਸ ਤੋਂ ਬਾਅਦ ਸਕੱਤਰ Punjab ਸਕੱਤਰ ਨੇ ਭੇਜਿਆ ਜੇਲ੍ਹ ਨੂੰ ਜਿਹੜਾ ਡਿਬਰੂਗੜ੍ਹ ਨੂੰ, ਉਹਨਾਂ ਨੇ ਵੀ ਮਨਜ਼ੂਰੀ ਦੇ ਦਿੱਤੀ ਕਿ ਅੰਮ੍ਰਿਤਪਾਲ ਕੱਲ੍ਹ ਨੂੰ ਜਾਣਗੇ। ਤੇ ਸਪੀਕਰ ਨੂੰ ਵੀ ਓਮ ਬਿਰਲਾ ਨੂੰ ਪੱਤਰ ਲਿਖ ਦਿੱਤਾ ਕਿ ਐਨ ਐਸ ਏ ਦੇ ਚੱਲਦਿਆਂ ਅੰਮ੍ਰਿਤਪਾਲ ਨੂੰ ਅਸੀਂ ਇੱਕ ਦਿਨ ਦੀ ਪੈਰੋਲ ਦੇ ਰਹੇ ਹਾਂ, ਤੇ Punjab ਸਰਕਾਰ ਵੀ ਇਸ ਪੈਰੋਲ ਦੀ ਮਨਜ਼ੂਰੀ ਦੇ ਰਹੀ ਆ, ਜਿਸ ਤੋਂ ਬਾਅਦ ਹੁਣ ਅੰਮ੍ਰਿਤਪਾਲ ਕੱਲ੍ਹ ਨੂੰ ਯਾਨੀ ਕਿ ਪੰਜ ਜੂਨ ਨੂੰ ਜਿਹੜੇ ਦਿੱਲੀ ਆਉਣਗੇ, ਲੋਕ ਸਭਾ ਸੰਸਦ ਦੇ ਵਿੱਚ ਸਹੁੰ ਚੁੱਕਣਗੇ, ਮੈਂਬਰ ਆਫ ਪਾਰਲੀਮੈਂਟ ਦੇ ਵਜੋਂ ਸਹੁੰ ਚੁੱਕਣਗੇ ਤੇ ਖਡੂਰ ਸਾਹਿਬ ਦੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨਗੇ। ਤਾਂ ਇਹ ਮੁੱਦਾ ਜਿਹੜਾ Punjab ਤੇ ਹਿੰਦੁਸਤਾਨ ਤੱਕ ਨਹੀਂ ਰਿਹਾ, ਇਹ ਮੁੱਦਾ ਹੁਣ ਪਾਰਲੀਮੈਂਟ ਜਿਹੜਾ ਅਮਰੀਕਾ ਦਾ, ਯੂਕੇ ਦਾ, ਉਸ ਦੇ ਵਿੱਚ ਵੀ ਮੁੱਦਾ ਗੂੰਜ ਰਿਹਾ। ਪਾਰਲੀਮੈਂਟ ਵਿੱਚ ਜਿਹੜਾ ਮੁੱਦਾ ਗੂੰਜਿਆ, ਅਮਰੀਕਾ ਵਿੱਚ ਗੂੰਜਿਆ ਕਿ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਵੇ, ਉਹਦੇ ਸਾਥੀਆਂ ਤੇ ਜਾਣਬੁੱਝ ਕੇ N S A N S A ਲਗਾਇਆ ਜਾ ਰਿਹਾ। ਇੱਕ ਸਾਲ ਦਾ ਹੁੰਦਾ ਪਰ ਹਿਊਮਨ ਰਾਈਟਸ ਦੀ ਉਲੰਘਣਾ ਕੀਤੀ ਜਾ ਰਹੀ, ਜਿਸ ਕਰਕੇ ਅਮਰੀਕਾ ਦੇ ਵਿੱਚ ਮੁੱਦਾ ਉੱਠਿਆ, ਕੈਨੇਡਾ 'ਚ ਉੱਠਿਆ ਤੇ ਯੂਕੇ 'ਚ ਉੱਠਿਆ। ਔਰ ਹੁਣ ਅੱਜ ਜਿਹੜਾ ਮਨਜ਼ੂਰੀ ਦੇ ਦਿੱਤੀ ਹੈ Punjab ਦੀ ਸਰਕਾਰ ਨੇ ਵੀ ਪੈ- ਜਿਹੜੀ ਪੈਰੋਲ ਨੂੰ ਮਨਜ਼ੂਰੀ ਦੇ ਦਿੱਤੀ, ਤਾਂ ਅੰਮ੍ਰਿਤਪਾਲ ਪੰਜ ਜੁਲਾਈ ਨੂੰ ਸਹੁੰ ਚੁੱਕਣਗੇ ਤੇ ਸਾਰੇ ਜਿਹੜੇ ਸੈਸ਼ਨ ਹੋਣਗੇ ਉਹਨਾਂ ਵਿੱਚ ਵੀ ਰਹਿਣਗੇ, ਭਾਵੇਂ ਉਹ ਜਿਹੜਾ ਕਾਨੂੰਨ ਦੀ ਹੈਲਪ ਲੈਣਗੇ ਜਾਂ ਫਿਰ ਹਾਈ ਕੋਰਟ ਵਿੱਚ ਪਟੀਸ਼ਨਾਂ ਪਾਉਣਗੇ, ਪਰ ਜ਼ਰੂਰ ਪਾਰਲੀਮੈਂਟ ਦੇ ਵਿੱਚ ਅੰਮ੍ਰਿਤਪਾਲ ਬੋਲਣਗੇ। ਤਾਂ ਦੇਖਣਾ ਹੋਵੇ ਕੱਲ੍ਹ ਅੰਮ੍ਰਿਤਪਾਲ ਨੂੰ ਜਿਹੜਾ ਹਵਾਈ ਜਹਾਜ਼ ਰਾਹੀਂ ਜਾਂ ਰੋਡ ਰਾਹੀਂ ਲੈ ਕੇ ਆਂਦਾ ਜਾ ਸਕਦਾ ਦਿੱਲੀ। ਫਿਰ ਦੇਖਣਾ ਹੋਵੇਗਾ ਕਿ ਅੰਮ੍ਰਿਤਪਾਲ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ, ਮਾਫ ਕਰਨਾ, ਸਹੁੰ ਚੁੱਕਣ ਦੇ ਲਈ ਉਹਨਾਂ ਨੂੰ ਮਨਜ਼ੂਰੀ ਮਿਲ ਚੁੱਕੀ ਹੈ ਤੇ ਹੋਰ ਜਿਹੜੇ ਸਮਾਗਮ ਹੋਣਗੇ ਸੈਸ਼ਨ, ਉਹਨਾਂ ਵਿੱਚ ਬੈਠਣ ਦਿੱਤਾ ਜਾਵੇਗਾ ਜਾਂ ਫਿਰ ਅੰਮ੍ਰਿਤਪਾਲ ਕੋਰਟ ਦਾ ਰੁਖ ਕਰਨਗੇ। ਫਿਲਹਾਲ ਰਿਹਾਈ ਦੀ ਮੰਗ ਵੀ ਤੇਜ਼ ਹੋ ਰਹੀ ਹੈ, ਵਿਦੇਸ਼ਾਂ ਵਿੱਚ ਵੀ ਇਹ ਗੱਲ ਸ਼ੁਰੂ ਹੋ ਚੁੱਕੀ ਹੈ ਤੇ ਅੰਮ੍ਰਿਤਪਾਲ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ। ਤਾਂ ਦੱਸ ਦਈਏ ਕਿ ਵੱਡੀ ਖਬਰ ਹੈ ਕਿ ਅੰਮ੍ਰਿਤਪਾਲ ਸਹੁੰ ਚੁੱਕਣ ਬਾਹਰ ਆ ਰਹੇ ਨੇ, ਮਨਜ਼ੂਰੀ ਸਾਰੀ ਹੋ ਚੁੱਕੀ ਆ ਤੇ ਪੰਜ ਜੁਲਾਈ ਨੂੰ ਤਕਰੀਬਨ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਦੇ ਵਿਚਕਾਰ ਉਹ ਸਹੁੰ ਚੁੱਕਣਗੇ ਤੇ ਸਾਰੇ ਦੇਸ਼ ਦੀ ਨਿਗਾਹ ਪਾਰਲੀਮੈਂਟ।